ਸਿੱਖ ਪੰਥ ਦੇ ਵਿੱਚ ਪਿਆ ਰੇੜਕਾ ਇਸ ਵੇਲੇ ਲਗਭਗ ਖਤਮ ਹੁੰਦਾ ਨਜ਼ਰ ਆ ਰਿਹਾ, ਜਦੋਂ ਤਖਤ sri akal takhat sahib ਦੇ ਕਾਰਜਕਾਰੀ ਜਥੇਦਾਰ giani kuldeep singh gargaj ਦਾ ਜਿਹੜਾ dastar bandi ਹੈ ਉਹ ਦੁਬਾਰਾ ਫਿਰ ਇੱਕ ਵਾਰ ਕਰ ਦਿੱਤੀ ਗਈ ਹੈ, ਜਿਸ ਨੂੰ ਸਾਰੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਪ੍ਰਵਾਨਿਤ ਵੀ ਕਰ ਲਿਆ ਗਿਆ। ਜੇ ਦੇਖਿਆ ਜਾਵੇ ਤਾਂ ਇਸ ਵੇਲੇ sri akal takhat sahib ਦੇ ਕਾਰਜਕਾਰੀ ਤੇ ਤਖਤ ਸ੍ਰੀ kesgarh sahib ਦੇ ਜਥੇਦਾਰ ਸਿੰਘ ਸਾਹਿਬ giani kuldeep singh gargaj ਦੀ ਜਿਹੜੀ ਤਖਤ ਸ੍ਰੀ kesgarh sahib ਵਿਖੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਦਸਤਾਰਬੰਦੀ ਹੋ ਗਈ ਹੈ ਤੇ ਜਿਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਖਤ ਸ੍ਰੀ kesgarh sahib ਵਿਖੇ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਗਈਆਂ ਸੀ। ਅੱਜ ਤੱਕ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੈ ਕਿ ਕਿਸੇ ਜਥੇਦਾਰ ਦੀ ਦੂਜੀ ਵਾਰ ਦਸਤਾਰਬੰਦੀ ਕੀਤੀ ਹੈ। ਦੱਸਣਯੋਗ ਇਹ ਵੀ ਸਮ ਬਣਦਾ ਹੈ ਕਿ ਬੀਤੇ ਮਾਰਚ ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਿੰਘ ਸਾਹਿਬ giani kuldeep singh gargaj ਨੂੰ sri akal takhat sahib ਦਾ ਕਾਰਜਕਾਰੀ ਤੇ ਤਖਤ ਸ੍ਰੀ kesgarh sahib ਦਾ ਜਥੇਦਾਰ ਨਿਯੁਕਤ ਕੀਤਾ ਗਿਆ ਸੀ, ਤਾਂ ਸਮੂਹ ਜਿਹੜੀਆਂ ਸਿੱਖ ਪੰਥ ਦੀਆਂ ਜਥੇਬੰਦੀਆਂ ਸੀ ਉਹਨਾਂ ਦੇ ਨਾਲ ਨਾਲ ਸੰਤ ਸਮਾਜ ਸੀ, ਉਸ ਵੱਲੋਂ ਜ਼ੋਰਦਾਰ ਜਿਹੜਾ ਵਿਰੋਧ ਕੀਤਾ ਗਿਆ ਤੇ ਉਹਨਾਂ ਦੇ ਤਹਿਤ ਕਾਫੀ ਜ਼ਿਆਦਾ ਵਿਰੋਧ ਦੇ ਵਿੱਚ ਇਹ ਵੀ ਹੋਇਆ ਕਿ ਉਹਨਾਂ ਨੂੰ ਜਥੇਦਾਰ ਪ੍ਰਵਾਨਿਤ ਨਹੀਂ ਕੀਤਾ ਗਿਆ। ਜਦਕਿ ਤਾਜਪੋਸ਼ੀ ਐਸਜੀਪੀਸੀ ਦੇ ਵੱਲੋਂ ਕੁਝ ਗੱਲਾਂ ਨੂੰ ਮੁੱਖ ਰੱਖਦੇ ਹੋਏ ਜਾਂ ਕਹਿ ਲਈਏ ਕਿ ਕਿਸੇ ਤਰੀਕੇ ਦਾ ਟਕਰਾਰ ਨਾ ਹੋ ਜਾਵੇ, ਆਪਸੀ ਕੋਈ ਜਿਹੜੀ ਆ ਅਣਸੁਖਾਵੀਂ ਘਟਨਾਵਾਂ ਨਾ ਵਾਪਰ ਜਾਣ, ਜਿਸ ਦੇ ਕਾਰਨ ਇਹ ਟਕਰਾਰ ਨੂੰ ਚੱਲਦੇ ਉਹਨਾਂ ਨੇ ਸਵੇਰੇ ਤਿੰਨ ਵਜੇ ਜਿਹੜਾ ਜਥੇਦਾਰ giani kuldeep singh gargaj ਦੀ ਤਾਜਪੋਸ਼ੀ ਕਰ ਦਿੱਤੀ ਸੀ ਤੇ ਉਸ ਤੋਂ ਬਾਅਦ ਹੁਣ ਕਾਫੀ ਇਹ ਜਿਹੜਾ ਰੇੜਕਾ ਆਪਸ ਦੇ ਵਿੱਚ ਪਿਆ ਰਿਹਾ, ਪਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਰੇੜਕਾ ਅੱਜ ਸਮਾਪਤ ਹੋ ਗਿਆ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਨਾਲ ਸੰਤ ਸਮਾਜ ਦੇ ਵੱਲੋਂ ਵੀ ਜਿਹੜਾ ਵਿਰੋਧ ਹੋਇਆ ਸੀ ਉਹਨੂੰ ਦੇਖਦਿਆਂ ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤੇ ਤਖਤ ਸ੍ਰੀ kesgarh sahib ਵਿਖੇ ਸਵੇਰੇ ਤਿੰਨ ਵਜੇ ਜਿਹੜੀ ਕਰੀਬ ਕੁਲਦੀਪ ਸਿੰਘ ਗੜਗੱਜ ਦੀ ਤਾਜਪੋਸ਼ੀ ਕਰ ਦਿੱਤੀ ਗਈ ਸੀ, ਚੁੱਪ ਚਪੀਤੇ ਕੀਤੀ ਗਈ ਸੀ, ਜਿਸ ਦੇ ਵਿੱਚ ਕੁਝ ਕੁ ਜਿਹੜੇ ਨੇ ਨਾਮਵਰ ਹਸਤੀਆਂ ਸ਼ਾਮਲ ਹੋਈਆਂ ਸੀ, ਪਰ ਉਸ ਸਮੇਂ ਇਹ ਚਰਚਾ ਦਾ ਵਿਸ਼ਾ ਬਣੀ ਰਹੀ ਤੇ ਉਸ ਤੋਂ ਬਾਅਦ ਲੈ ਕੇ ਹੁਣ ਤੱਕ ਨਿਹੰਗ ਸਿੰਘ ਜਥੇਬੰਦੀਆਂ ਤੇ ਸੰਤ ਸਮਾਜ ਦੇ ਵੱਲੋਂ ਸਿੰਘ ਸਾਹਿਬ giani kuldeep singh gargaj ਦਾ ਵਿਰੋਧ ਹੀ ਕੀਤਾ ਜਾ ਰਿਹਾ ਸੀ, ਪਰ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਗਿਆ, ਉਹਨਾਂ ਨੂੰ ਸਿੰਘ ਸਾਹਿਬ ਦੇ ਵਜੋਂ ਮਾਨਤਾ ਨਹੀਂ ਸੀ ਦਿੱਤੀ ਜਾ ਰਹੀ। ਪਰ ਇਸ ਸਭ ਦੇ ਚੱਲਦੇ ਪੰਥਕ ਰੇੜਕੇ ਨੂੰ ਖਤਮ ਕਰਨ ਦੇ ਲਈ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬੁੱਢਾ ਦਲ ਨਿਹੰਗ ਮੁਖੀ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਨੂੰ ਕਿਸੇ ਢੰਗ ਨਾਲ ਮਨਾ ਲਿਆ ਤੇ ਉਸ ਤੋਂ ਬਾਅਦ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਕਿ ਐਸਜੀਪੀਸੀ ਦੇ ਪ੍ਰਧਾਨ ਨੇ, ਉਹਨਾਂ ਨੇ ਛੱਬੀ ਪੱਚੀ ਅਕਤੂਬਰ ਮਾਫ ਕਰਨਾ ਮਿਤੀ ਜਿਹੜੀ ਹੈ ਕੁਲਦੀਪ ਸਿੰਘ ਗੜਗੱਜ ਦੀ ਦਸਤਾਰਬੰਦੀ ਲਈ ਮਿੱਥ ਦਿੱਤੀ ਤੇ ਉਹਦਾ ਐਲਾਨ ਕਰ ਦਿੱਤਾ, ਜਿਹੜੀ ਕਿ ਅੱਜ ਉਹਨਾਂ ਦੀ ਦਸਤਾਰਬੰਦੀ ਦੁਬਾਰਾ ਇੱਕ ਵਾਰ ਫਿਰ ਕਰ ਦਿੱਤੀ ਗਈ ਹੈ ਤੇ ਹੁਣ ਉਹਨਾਂ ਨੂੰ ਸਿੱਖ ਪੰਥ ਦੀਆਂ ਜਥੇਬੰਦੀਆਂ ਵੱਲੋਂ ਵੀ ਪ੍ਰਵਾਨਿਤ ਕਰ ਲਿਆ ਗਿਆ।
ਤੇ ਇਹਦੇ ਵਿੱਚ ਵੱਡੀ ਗੱਲ ਇਹ ਹੈ ਕਿ ਜਦੋਂ ਉਹਨਾਂ ਦਾ ਵਿਰੋਧ ਕਾਫੀ ਵੱਡੇ ਪੱਧਰ ਤੇ ਹੋਇਆ ਸੀ, ਤਾਂ ਉਸ ਤੋਂ ਬਾਅਦ ਜਦੋਂ ਕੁਲਦੀਪ ਸਿੰਘ ਗੜਗੱਜ ਨੂੰ ਬੇਸ਼ੱਕ ਐਸਜੀਪੀਸੀ ਵੱਲੋਂ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ, ਪਰ ਉਹਨਾਂ ਦੇ ਵੱਲੋਂ ਜਿਹੜੇ ਬਾਅਦ ਵਿੱਚ ਕੰਮ ਕੀਤੇ ਗਏ ਉਹ ਬੜੇ ਸ਼ਲਾਘਾਯੋਗ ਹੋਏ, ਜਿਹਦੇ ਵਿੱਚ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਪਿਆ ਜਿਹੜਾ ਪੰਥਕ ਰੇੜਕਾ ਸੀ, ਕਾਫੀ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਸੀ, ਉਹਦਾ ਵੀ ਹੱਲ ਹੋ ਗਿਆ। ਉਸ ਤੋਂ ਬਾਅਦ ਜਿਹੜੇ ਹੋਰ ਕਈ ਮਸਲੇ ਸੀ ਜਿਹੜੇ ਕਿ ਉਹਨਾਂ ਨੂੰ ਬੜੇ ਸੂਝਤਾ ਦੇ ਨਾਲ ਉਹਨਾਂ ਨੇ ਕਿਸੇ ਚੀਜ਼ ਨੂੰ ਹੱਲ ਕੀਤਾ ਤੇ ਜਿਹੜੇ ਆਪਸ ਦੇ ਵਿੱਚ ਟਕਰਾਅ ਸੀ ਕਿਤੇ ਨਾ ਕਿਤੇ ਪੰਥਕ ਸੀ, ਉਹਨਾਂ ਨੂੰ ਜੋੜ ਕੇ ਇੱਕ ਜਿਹੜਾ ਲੀਹ ਦੇ ਉੱਤੇ ਉਹਨਾਂ ਨੇ ਲੈ ਆਂਦਾ। ਇਸ ਸਭ ਦੇ ਚੱਲਦੇ ਉਹਨਾਂ ਸਾਰੀਆਂ ਗਤੀਵਿਧੀਆਂ ਨੂੰ ਦੇਖਦੇ ਹੋਏ ਬਾਬਾ ਬਲਵੀਰ ਸਿੰਘ ਛਿਆਨਵੇਂ ਕਰੋੜੀ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਹੁਣ ਸਾਨੂੰ ਪੰਥ ਨੂੰ ਇਕੱਠੇ ਹੋ ਕੇ ਜਿਹੜਾ ਇਕਮੁੱਠ ਹੋ ਕੇ ਇੱਕ ਆਪਸੀ ਟਕਰਾਵ ਜਿਹੜੇ ਵਿਰੋਧ ਨੇ ਉਹਨਾਂ ਨੂੰ ਪਾਸੇ ਰੱਖ ਕੇ ਸਾਨੂੰ ਇੱਕ ਹੋ ਕੇ ਚੱਲਣਾ ਚਾਹੀਦਾ। ਤੇ ਇਸ ਦੇ ਉੱਤੇ ਜਿਹੜਾ ਪੰਥਕ ਰੇੜਕਾ ਜਦੋਂ ਕੁਲਦੀਪ ਸਿੰਘ ਗੜਗੱਜ, ਜੋ ਕਿ ਜਥੇਦਾਰ ਇਸ ਵੇਲੇ ਕਾਰਜਕਾਰੀ ਜਥੇਦਾਰ sri akal takhat sahib ਥਾਪੇ ਗਏ ਨੇ, ਉਹਨਾਂ ਨੂੰ ਜਿਹੜਾ ਇਸ ਵੇਲੇ ਦਸਤਾਰਬੰਦੀ ਕਰ ਦਿੱਤੀ ਗਈ ਹੈ ਤੇ ਹੁਣ ਇਹ ਜਿਹੜਾ ਪੰਥਕ ਰੇੜਕਾ ਇੱਥੇ ਖਤਮ ਹੁੰਦਾ ਨਜ਼ਰ ਆ ਰਿਹਾ। ਪਰ ਇਹ ਗੱਲ ਜ਼ਰੂਰ ਹੈ ਕਿ ਦੂਜੇ ਪਾਸੇ ਜਿਹੜੇ ਬਾਬਾ ਹਰਨਾਮ ਸਿੰਘ ਧੂਮਾ ਨੇ, ਉਹਨਾਂ ਦੇ ਵੱਲੋਂ ਇਸ ਦੇ ਵਿੱਚ ਸ਼ਿਰਕਤ ਨਹੀਂ ਕੀਤੀ ਗਈ ਹੈ ਤੇ ਇਹ ਵੀ ਗੱਲ ਜ਼ਰੂਰ ਹੈ ਕਿ ਉਹਨਾਂ ਨੇ ਆਪਣੀ ਦੂਰੀ ਬਣਾਈ ਰੱਖੀ ਹੈ। ਪਰ ਇਹਦੇ ਨਾਲ ਨਾਲ ਜਦੋਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਤਾਬਦੀ ਸਮਾਰੋਹ ਜਿਹੜਾ ਕਿ ਤਖਤ ਸ੍ਰੀ kesgarh sahib ਵਿਖੇ ਹੀ ਮਨਾਇਆ ਗਿਆ ਤੇ ਉਹਦੇ ਨਾਲ ਨਾਲ ਇਹ ਜਿਹੜੀ ਤਾਜਪੋਸ਼ੀ ਆ ਉਸੇ ਦਿਨ ਦੇ ਵਿੱਚ ਹੀ ਰੱਖੀ ਗਈ ਕਿ ਜਦੋਂ ਉਹ ਸਮਾਰੋਹ ਮਨਾਇਆ ਜਾਏਗਾ ਤਾਂ ਉਸੇ ਵੇਲੇ ਤਾਜਪੋਸ਼ੀ ਜਿਹੜੀ ਆ ਉਸ ਦੇ ਵਿੱਚ ਕਰ ਦਿੱਤੀ ਗਈ ਹੈ। ਤੇ ਹੁਣ ਵੱਡੀ ਗੱਲ ਇਹ ਹੈ ਕਿ ਜਿਹੜਾ ਇਹ ਪੰਥਕ ਰੇੜਕਾ ਕਾਫੀ ਲੰਮੇ ਸਮੇਂ ਤੋਂ ਪਿਆ ਹੋਇਆ ਸੀ ਉਹ ਜਿਹੜਾ ਹੁਣ ਨਿਬੜਦਾ ਨਜ਼ਰ ਆਇਆ। ਪਰ ਇਹ ਗੱਲ ਜ਼ਰੂਰ ਹੈ ਕਿ ਜਥੇਦਾਰ ਸਾਹਿਬ ਨੂੰ ਥਾਪ ਦਿੱਤਾ ਗਿਆ, ਕਾਰਜਕਾਰੀ ਜਥੇਦਾਰ sri akal takhat sahib ਤੇ ਤਖਤ ਸ੍ਰੀ kesgarh sahib ਦੇ ਜਥੇਦਾਰ ਸਿੰਘ ਸਾਹਿਬ giani kuldeep singh gargaj ਨੂੰ ਥਾਪਿਆ ਗਿਆ। ਇਸ ਦੇ ਵਿੱਚ ਸਾਰੀਆਂ ਨਾਮਵਰ ਹਸਤੀਆਂ ਨੇ ਸ਼ਮੂਲੀਅਤ ਕੀਤੀ ਹੈ ਤੇ ਉੱਥੇ ਪਹੁੰਚ ਕੇ ਸਾਰੀਆਂ ਸਿੱਖ ਜਥੇਬੰਦੀਆਂ ਨੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ ਤੇ ਹੁਣ ਜਥੇਦਾਰ giani kuldeep singh gargaj ਪੰਥ ਵੱਲੋਂ ਪ੍ਰਵਾਨਿਤ ਜਥੇਦਾਰ ਹੋ ਚੁੱਕੇ ਨੇ ਤੇ ਹੁਣ ਜਿਹੜੀਆਂ ਉਹਨਾਂ ਦੀਆਂ ਜਿੰਨੀਆਂ ਵੀ ਸੇਵਾਵਾਂ ਉਹਨਾਂ ਦੇ ਵੱਲੋਂ ਹੋਣਗੀਆਂ ਉਹ ਸਾਰੀਆਂ ਨੂੰ ਪੰਥ ਪ੍ਰਵਾਨ ਜ਼ਰੂਰ ਕਰੇਗਾ। ਤੇ ਨਾਲ ਨਾਲ ਇਹ ਵੀ ਹੈ ਕਿ ਜਿਹੜਾ ਇਹ ਰੇੜਕੇ ਨੂੰ ਲੈ ਕੇ ਸਮਾਂ ਸੀ, ਆਪਸੀ ਤਕਰਾਰ ਸੀ, ਉਹ ਜਿਹੜੇ ਹੁਣ ਇੱਥੇ ਖਤਮ ਹੁੰਦੇ ਨਜ਼ਰ ਆ ਰਹੇ ਨੇ। ਪਹਿਲੀ ਵਾਰ ਇਤਿਹਾਸ ਦੇ ਵਿੱਚ ਹੈ ਕਿ ਜਦੋਂ ਕਿਸੇ ਜਥੇਦਾਰ ਦੀ ਦੁਬਾਰਾ ਦਸਤਾਰਬੰਦੀ ਕੀਤੀ ਗਈ ਹੈ।